ਦੇਖੋ ਫਿਰ ਜਗਮਗ ਜਗਮਗ। ਉੱਥੇ ਆ ਗਿਆ ਮੀਂਹ, ਤਰਪਾਲ ਹੋ ਗਈ ਗਿੱਲੀ, ਤਾਂ ਆਪਾਂ ਪੁਲ ਥੱਲੇ ਲਾ ਲਿਆ ਟਰੈਕਟਰ।
ਯਾਰ ਦੁੱਧ ਦਾ ਪਿਲਾ ਦੋ, ਕਿਹੋ ਜਿਹਾ ਦਿਖਾ ਦੋ। ਦੇ ਆਇਆ ਯਾਰ।
ਦੇਖੋ ਬਾਬੇ ਯਾਤਰੀ। ਹਾਂਜੀ ਬਾਬੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੰਜੀ ਸਾਹਿਬ ਗੁਰਦੁਆਰੇ ਆਏ ਸੀ, ਉੱਥੇ ਆ ਗਿਆ ਮੀਂਹ, ਤਰਪਾਲ ਹੋ ਗਈ ਗਿੱਲੀ, ਤਾਂ ਆਪਾਂ ਪੁਲ ਥੱਲੇ ਲਾ ਲਿਆ ਟਰੈਕਟਰ। ਤੇ ਦੇਖੋ ਫਿਰ ਸੀਲਿੰਗ। ਮਿਲਖੇ ਬਾਈ, ਕੀ ਹੋ ਗਿਆ ਸੀ? ਰੁਕ ਜਾ, ਫਲੈਸ਼ ਲਾਉਣ ਦੇ ਮੈਨੂੰ।
ਮੀਂਹ ਬਾਹਲਾ ਆ ਗਿਆ ਸੀ,
ਸੁਣੋ ਜੀ ਮਿਲਖੇ ਦੇ ਬਿਆਨ।
ਬਾਹਲਾ ਆ ਗਿਆ ਸੀ।
ਹਾਂ।
ਮੀਂਹ ਧੋਖਾ ਦੇ ਗਿਆ ਸਾਨੂੰ।
ਹੂੰ।
ਧੋਖਾ ਦੇ ਗਿਆ
ਤਰਪਾਲ ਕੀ ਕਹਿੰਦੀ ਫਿਰ?
ਬੰਨੀ ਬਹੁਤ ਸੋਹਣੀ ਹੋਈ ਆ ਆਪਣੀ, ਦੇਖ।
ਤਰਪਾਲ ਚੌਰੀ ਕਰਕੇ ਬੰਨੀ ਹੋਈ ਆ, ਫਿਰ ਵੀ ਮੀਂਹ ਵਿੱਚ ਦੀ ਲੰਘਿਆ। ਦੇਖ ਲਓ, ਗਾਹ ਪਾਤਾ ਤੜਕੇ ਤੜਕੇ, 6 ਵਜੇ ਨੇ। ਦੇਖੋ ਫਿਰ ਸੀਲਿੰਗ, ਸਟਾਰਲਾਈਟ। ਪਿੱਛੇ ਵਾਲਿਆਂ ਦਾ ਹਾਲ ਨਹੀਂ ਪੁੱਛਣਾ, ਉਹਨਾਂ ਨੇ ਗੰਦ ਪਾਉਣਾ। ਚਾਚੇ ਤੋਂ ਪੁੱਛਦੇ। ਚਾਚਾ ਜੀ, ਕੀ ਹੋ ਗਿਆ ਤੜਕੇ ਤੜਕੇ ਜੀ?
ਆ ਦੇ ਇਹੀ ਚੱਪਲ ਯਾਰ, ਪਤਾ ਨਹੀਂ ਕਿੱਧਰ ਗਈ ਸਾਲੀ।
ਚਾਚੇ ਦੀ ਚੱਪਲ ਕੋਈ।
ਓਏ ਚੱਪਲ ਦੇ ਦੋ ਓਏ।
ਓ ਬਾਈ, ਚਾਚੇ ਦੀ ਚੱਪਲ ਕਿੱਥੇ ਗਈ? ਮੈਂ ਚਾਚਾ ਦੱਸ ਕੀ ਹੋ ਗਿਆ? ਕਹਿੰਦਾ ਯਾਰ ਮੇਰੀ ਚੱਪਲ ਖੋ ਗਈ। ਆ ਵੀਰ ਜੀ, ਤੁਸੀਂ ਉਹੀ ਹੋ ਜਿਹੜੇ ਟਰਾਲੀ ਥੱਲੇ ਆਏ ਸੀ? ਠੀਕ ਹੋ ਹੁਣ?
ਦਿਖਾ ਓਏ ਟਰਾਲੀ ਦਾ ਸਬੂਤ।
ਸਬੂਤ ਦਿਖਾ। ਲੱਗਦਾ ਕਿਹੋ ਜਿਹਾ ਓਏ ਬਾਬਾ ਨਹੀਂ ਓਏ।
ਆਰਮੀ ਵਾਲਾ ਲੱਗਦਾ।
ਆ ਉਹੀ ਉਹੀ ਆ।
ਓਏ ਉਹ ਜਿਹੜਾ ਕੀ ਕਹਿੰਦੇ ਹੁੰਦੇ ਆ, ਬੀਬੀ ਤੋਂ ਮੰਗਿਆ ਸੁਹਾਗਾ, ਉਹ ਕਹਿੰਦੀ ਇਹਦਾ ਬੈਰਿੰਗ ਟੁੱਟਿਆ ਹੋਇਆ, ਉਹਦੇ ਵਰਗਾ ਨਹੀਂ ਲੱਗਦਾ। ਦੇਖੋ ਬਾਬੇ ਲੁੱਕ ਫਿਰ ਆਪਣੇ ਝੋਟੇ ਦੀ ਦੂਰੋਂ। 2 ਮਿੰਟ ਹੋਰ ਤੁਹਾਨੂੰ ਦਿਖਾਵਾਂਗੇ। ਦੇਖੋ ਫਿਰ ਜਗਮਗ ਜਗਮਗ। ਕਮੈਂਟ ਕਰਕੇ ਦੱਸਿਓ ਕਿਵੇਂ ਲੱਗਦਾ। ਤੇ ਹੁਣ ਮੀਂਹ ਹਟ ਹੀ ਗਿਆ ਵੈਸੇ। ਹੁਣ ਤੜਕੇ ਦਿਨ ਚੜ੍ਹੇ ਤੇ ਫਿਰ ਮੱਥਾ ਟੇਕਾਂਗੇ, ਫੇਰ ਜਾਵਾਂਗੇ ਪਿੰਡ ਨੂੰ। ਰਾਹ 'ਚ ਫੋਟੋਆਂ ਖਿੱਚਣੀਆਂ ਨੇ।
ਹਾਂਜੀ ਹਾਂਜੀ, ਫੋਟੋਆਂ ਖਿੱਚਣੀਆਂ ਨੇ, ਬਹੁਤ ਜ਼ਿਆਦਾ ਖਿੱਚਣੀਆਂ ਨੇ, ਦਿਖਾਉਣਾ ਵੀ ਅਸੀਂ ਆਏ ਸੀਗੇ।
ਕਿੰਨੀਆਂ? ਅੱਛਾ, ਚਲੋ ਬਾਬੇ ਫਿਰ ਮਿਲਦੇ ਹਾਂ ਤੁਹਾਨੂੰ ਗਾਹਾਂ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੇ ਦਿਨ 'ਚ। ਹਾਂਜੀ, ਗੁਰਦੁਆਰਾ ਮੰਜੀ ਸਾਹਿਬ ਰਾਤ ਆ ਗਏ ਸੀ ਜੀ, ਮੱਥਾ ਟੇਕ ਲਿਆ ਜੀ। ਆ ਆਪਣਾ ਜੀ ਝੋਟਾ ਖੜਾ। ਹਾਂਜੀ ਜੀ, ਕਿਵੇਂ ਰਿਹਾ ਜੀ? ਸਤਿ ਸ੍ਰੀ ਅਕਾਲ।
ਕਿਵੇਂ ਰਿਹਾ ਤੁਹਾਡਾ ਜੀ ਫਿਰ?
ਵਧੀਆ ਜੀ ਵਧੀਆ। ਦੇਖੋ ਮਾਰਦਾ ਲਸ਼ਕਾਰੇ ਫਿਰ ਆਪਣੇ ਵਾਲਾ ਝੋਟਾ।
ਮੇਰੇ ਵੀਰੋ ਮੁੰਡੇ ਟਰੈਕਟਰ ਤੇ ਫੋਟੋ ਕਰਾ ਕੇ ਗਏ ਨੇ, ਵੀਡੀਓ ਵੀ ਬਣਾ ਕੇ ਆ।
ਹਾਂ, ਫੋਟੋ ਤਾਂ ਕਰਾਉਣੀ ਆ ਜੀ ਫਿਰ।
ਆਹ ਦੇਖ ਕੇ ਬਹੁਤ ਹੈਰਾਨ ਹੁੰਦੇ ਆ, ਪਤਾ ਨਹੀਂ ਕੀ ਹੈ ਇਹ 'ਚ ਇਹੋ ਜਿਹਾ।
ਹੋਰ ਜੀ, ਚਲੋ ਮਿਲਦੇ ਜੀ ਤੁਹਾਨੂੰ ਫਿਰ।
ਬਈ ਬਾਬੇ ਘਰ ਨੂੰ ਤੇ ਰਾਹ 'ਚ ਦਿਖਾਉਂਦਾ ਤੁਹਾਨੂੰ, ਲੰਗਰ ਲੰਗਰ ਤੇ ਖੜਾਂਗੇ।
ਜੀ ਬਾਬਿਓ, ਕੀ ਕਰਨ ਲੱਗਿਆ ਬਾਬਿਓ?
ਬਾਬੇ ਕਹਿੰਦੇ ਬਦਾਮ
ਦੁੱਧ ਵਾਲਾ, ਦੁੱਧ ਕੇਸਰ ਵਾਲਾ।
ਕੇਸਰ ਬਦਾਮ ਵਾਲਾ ਦੁੱਧ ਬਾਬਿਓ, ਦੇਖੋ ਫਿਰ। ਆਹਾ ਹਾ।
ਕੇਸਰ ਵਾਲਾ ਬਦਾਮ ਹੈ ਕਹਿੰਦੇ ਮਿੱਤਰੋ।
ਦੁੱਧ ਕੇਸਰ ਵਾਲਾ ਬਦਾਮ ਹੈ?
ਦੁੱਧ ਕੇਸਰ ਵਾਲਾ ਬਦਾਮ।
ਬਦਾਮ ਵਾਲਾ ਦੁੱਧ ਕੇਸਰ।
ਬਦਾਮ ਵਾਲਾ ਕੇਸਰ ਕੇਸਰੀ।
ਆ ਕਹਿੰਦੇ ਜੇਬ ਕਤਰਾ।
ਜ਼ਖਮੀ ਆ ਬਾਬੇ।
ਜੇਬ ਕਤਰਾ ਜ਼ਖਮੀ ਹੋ ਗਿਆ, ਜੇਬ ਕੱਟਣ ਲੱਗਿਆ। ਭਾਈ ਚੱਲ
ਬਾਬਿਆਂ ਨੇ ਫਰਸ਼ਾ ਫੇਰਿਆ ਪਹਿਲਾਂ ਤੇ।
ਮੂਹਰੇ ਬੈਠਿਆਂ ਪਿੱਛੇ ਲੜ ਰਹੇ ਨੇ। ਮਿਲਖਾ ਜੀ, ਕੈਸੇ ਹੋ?
ਯਾਰ, ਦੁੱਧ ਦਾ ਪਿਲਾ ਦੋ, ਕਿਹੋ ਜਿਹਾ ਦਿਖਾ ਦੋ। ਦੇਖ ਇਹ ਜਿਹਾ।
ਓ ਯਾਰ ਮੈਂ
ਪੀ ਲਿਆ ਬਾਈ ਦੁੱਧ?
ਪੂਰਾ ਘੈਂਟ ਐਂਡ ਐਂਡ।
ਆ ਬਦਾਮ ਵਾਲਾ ਕੇਸਰ ਪੂਰਾ ਵਧੀਆ।
ਬਾਈ ਪੂਰਾ ਘੈਂਟ ਸੀ ਯਾਰ।
ਬਾਬੇ, ਉਹ ਮੀਂਹ ਫੇਰ ਆ ਗਿਆ, ਚੱਲਦੇ ਆ ਹੁਣ ਪਿੰਡ ਵੱਲ ਨੂੰ। ਲਾਈਟਾਂ ਵੀ ਬੰਦ ਕਰਤੀਆਂ, ਡੈਕ ਵੀ ਪਾਣੀ ਪੈ ਗਿਆ। ਮੀਂਹ ਖਾਸਾ ਤੇਜ਼ ਆ ਗਿਆ, ਦੇਖੋ। ਚੱਲਦੇ ਆ ਫਿਰ ਪਿੰਡ ਵੱਲ ਨੂੰ। ਦੇਖੋ ਬਾਬੇ, ਯਾਤਰੀ।
ਯਾਤਰੀ ਬਣਾ ਕੇ ਚੰਗੀ ਤਰ੍ਹਾਂ।
ਕਿਵੇਂ ਫੀਲ ਹੋ ਰਿਹਾ ਬਾਬਿਓ?
ਵਧੀਆ, ਵਧੀਆ। ਆਹ ਦੇਖ।
ਆਹ ਦੇਖੋ ਜੀ।
ਮਸ਼ੀਨ 'ਚ ਮਿੱਟੀ ਨਿਕਲ
ਆਹ ਦੇਖੋ ਜੀ।
ਅਲਵਿਦਾ।
ਬਾਏ ਬਾਏ ਜੇਬ ਕਤਰੇ।
ਚਲੋ ਬਈ ਬਾਬਿਓ, ਚੱਲੀਏ ਹੁਣ। ਇਹਨੂੰ ਲਾਹਣਾ, ਇਹਨੂੰ ਕਲਾਨੇ ਇਹਨੂੰ। ਚੱਲ ਓਏ, ਆ ਜਾ। ਓ ਰਹਿਣ ਦੇ ਓਏ। ਸਾਰਾ ਲਿਬੜ ਗਿਆ ਯਾਰ, ਸੀਲਿੰਗ ਵੀ ਲਿਬੜ ਗਈ।
ਆ ਨਹੀਂ ਲਿਬੜ ਦਿੰਦੇ ਤੈਨੂੰ ਆਣਾ।
ਹਾਂਜੀ ਬਾਬੇ, ਕੀ ਹਾਲ ਚਾਲ ਨੇ?
ਕਿਵੇਂ ਹੋ ਬਾਈ, ਠੀਕ ਹੋ?
ਨਾ ਨਾ, ਬੰਨ੍ਹਣਾ ਮੈਂ ਇਹ। ਬੰਨ੍ਹ ਕੇ ਹੀ ਦਊਂਗਾ ਤੈਨੂੰ।
ਨਾ ਨਾ ਬਾਈ, ਇਹ ਤਾਂ ਮਸ਼ੀਨ ਤੇ ਸਰਫ ਨਹੀਂ ਨਿਕਲਦੀ।
ਬਾਬਾ ਜੀ, ਇੱਥੇ ਵੀ ਆਪਾਂ ਇੱਕ ਬੰਦਾ ਰਵਾਨਾ ਕਰਨਾ।
ਹਾਂਜੀ ਗਾਇਸ, ਕੱਛੇ ਕੱਢ ਲਈਏ।
ਆ ਜਾ, ਬਹਿਣਾ ਮੂਹਰੇ, ਆ ਜਾ।
ਉਹ ਨਹੀਂ।
ਮੈਂ ਰਗੜਾ ਵੀ ਮਾਰੂੰ, ਤੂੰ ਕੀ ਨਹੀਂ। ਹਾਂਜੀ ਬਾਬਿਓ, ਆ ਗਏ ਘਰੇ, ਕਰਿਆ ਦਰਸ਼ਨ ਵਧੀਆ। ਤੇ ਆਹ ਵਲੌਗ ਨੂੰ ਕਰਦੇ ਆਂ ਉਰੇ ਸਮਾਪਤ ਤੇ ਮਿਲਦੇ ਆਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਮਗਰ ਮੋਟਾ ਬੈਠਾ, 2 ਮਿੰਟ ਦਿਖਾ ਦਈਏ ਤੁਹਾਨੂੰ। ਮੋਟਾ ਜੀ, ਆਹ ਦੇਖੋ ਬੈਨਰ ਆਪਣਾ, ਆਪਣੇ ਟਰੈਕਟਰ। ਮੋਟਾ ਜੀ, ਆ ਮੋਟੇ। ਚਲੋ ਜੀ ਬਾਬਿਓ, ਮਿਲਦੇ ਆ ਤੁਹਾਨੂੰ ਫਿਰ ਇੱਕ ਹੋਰ ਨਵੇਂ ਵਲੌਗ ਦੇ ਵਿੱਚ।